ਤੇਈ ਤਿੰਨ ਚੌਵੀ ਨੂੰ ਦੀਪਕ ਅਤੇ ਇਹ ਕਥਿਤ ਤੌਰ ਤੇ ਪੀੜਤ ਲੜਕੀ ਆਪਸ 'ਚ ਮੰਦਰ ਜਾ ਕੇ ਵਿਆਹ ਕਰਾ ਲੈਂਦੇ ਆ। ਉਦੋਂ ਬਾਅਦ ਇਹ ਆਪਣੇ ਸਹੁਰੇ ਪਰਿਵਾਰ ਨਾਲ ਰਹਿਣ ਲੱਗ ਜਾਂਦੀ ਹੈ। ਦੀਪਕ ਦੇ ਬੁੜੇ ਮਾਪਿਓ ਉਹ ਇਸ ਕੁੜੀ ਨੂੰ ਅਪਣਾ ਲੈਂਦੇ ਆ ਤੇ ਉਹ ਨੈਚੁਰਲੀ ਜਦੋਂ ਹਸਬੈਂਡ ਐਂਡ ਵਾਈਫ ਹੋ ਗਏ ਤਾਂ ਫਿਰ ਸਰੀਰਕ ਸੰਬੰਧ ਵੀ ਬਣਨੇ ਸੀ, ਬਣ ਗਏ। ਉਦੋਂ ਬਾਅਦ ਫਿਰ ਚੰਡੀਗੜ੍ਹ ਚ ਆ ਜਾਂਦਾ, ਮਣੀ ਮਾਜਰੇ ਰਹਿਣ ਲੱਗ ਜਾਂਦਾ ਇਹ ਮੁੰਡਾ ਦੀਪਕ, ਨਾਲ ਲਿਆਉਂਦਾ ਆਪਣੀ ਵਹੁਟੀ ਨੂੰ। ਪਰ ਜਦੋਂ ਬੱਚਾ ਹੋ ਜਾਂਦਾ, ਇੱਕ ਕੁੜੀ ਹੋ ਜਾਂਦੀ ਹੈ, ਤਾਂ ਫਿਰ ਡਾਕਟਰਾਂ ਦੀ ਇਤਲਾਹ ਤੇ police ਪਰਚਾ ਦਰਜ ਕਰਦੀ ਹੈ। ਮੁੱਢਲੀ ਜਾਣਕਾਰੀ, ਜਦੋਂ ਕਿ ਉਹਦੀ ਡੇਟ ਆਫ ਬਰਥ ਤੇ ਕੋਈ ਕਨਫਰਮੇਟਰੀ ਗੱਲਬਾਤ ਸਪਸ਼ਟ ਨਹੀਂ ਹੁੰਦੀ, ਉਹਦੀ ਏਜ ਦੇ ਬਾਰੇ ਵਿਵਾਦ ਹੋ ਜਾਂਦਾ ਹੈ। ਕੁੜੀ ਕਹਿੰਦੀ ਹੈ ਜੀ ਮੈਂ ਤਾਂ ਨਵੰਬਰ ਦੋ ਹਜ਼ਾਰ ਪੰਜ ਚ ਪੈਦਾ ਹੋਈ ਸੀ। ਉਹਦੀ ਤੁਹਾਨੂੰ ਐਗਜ਼ੈਕਟ ਡੇਟ ਆਫ ਬਰਥ ਦੱਸ ਦਿੰਦੇ ਆ, ਬਾਰਾਂ ਗਿਆਰਾਂ ਦੋ ਹਜ਼ਾਰ ਪੰਜ ਨੂੰ ਪੈਦਾ ਹੋਈ ਸੀ ਤੇ ਮੈਂ ਤਾਂ ਬਾਲਿਗ ਹਾਂ। ਤੇ ਫਿਰ ਜਦੋਂ ਪੁੱਛਗਿੱਛ ਹੁੰਦੀ ਹੈ ਕੋਰਟ 'ਚ, ਪਹਿਲਾਂ ਹੁੰਦਾ ਜੀ ਐਗਜ਼ਾਮੀਨੇਸ਼ਨ ਇਨ ਚੀਫ, ਜਦੋਂ ਕੁੜੀ ਨੇ ਬਿਆਨ ਦਰਜ ਕਰਾਉਣਾ ਹੁੰਦਾ, ਉਹ ਸਪਸ਼ਟ ਕਹਿੰਦੀ ਹੈ ਕਿ ਦੀਪਕ ਮੇਰਾ ਘਰ ਵਾਲਾ ਹੈ, ਮੈਂ ਆਪਣੀ ਮਰਜ਼ੀ ਨਾਲ ਇਹਦੇ ਨਾਲ ਵਿਆਹ ਕਰਾਇਆ ਔਰ ਮੈਂ ਬਾਲਗ ਹਾਂ, ਨਾਬਾਲਗ ਨਹੀਂ।